ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਗੁਲਾਬ ਸਿੰਘ ਵਾਲੀ ਦੇ ਵਿੱਚ। ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਤਿੰਨ ਜਾਨਵਰ ਆ। ਇੱਕ ਤਾਂ ਮਿੱਤਰੋ ਅਸਰ ਝੋਟੀ ਆ, ਕੱਦ ਕਾਠ ਵਾਲੀ, ਪਲੀ ਸਵੀ ਵਜਨ ਵਾਲੀ। ਦੋ ਵੱਛੀਆਂ ਵਾ ਮਿੱਤਰੋ, ਇੱਕ ਸਾਹੀਵਾਲ ਦੇ ਵਿੱਚ ਕ੍ਰਾਸ ਪੈਂਦੀ ਆ ਤੇ ਇੱਕ ਹੋਰ HF ਦੇ ਵਿੱਚ ਕ੍ਰਾਸ ਪੈਂਦੀ ਆ। ਤਿੰਨੇ ਜਾਨਵਰਾਂ ਦੀ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਵਧੀਆ ਜੀ, ਵਧੀਆ ਜੀ।
ਸਿਹਤਾਂ ਤੇ ਪਰਿਵਾਰ? ਨਾਮ ਦੱਸ ਦਈਏ ਵੀਰੇ ਕਿਹੜਾ?
ਜਗਮੀਤ ਜੀ।
ਜਗਮੀਤ ਬਾਈ, ਘਰ ਆਪਣਾ ਕਿੱਥੇ ਆ ਗਿਆ ਬਾਈ?
ਇਹ ਆਪਣਾ ਰਹਿ ਜਾਂਦਾ ਮੋਗਾ ਰੋਡ ਫਿਰੋਜ਼ਪੁਰ ਦੇ ਉੱਤੇ ਤੇ।
ਮਤਲਬ ਇੱਥੋਂ ਆ ਗਿਆ ਰੱਤੇ ਖੇੜੇ ਵਾਲੀ ਸੜਕ ਤੇ ਹਨਾ?
ਹਾਂ, ਰੱਤੇ ਖੇੜੇ ਵਾਲੀ ਸੜਕ ਤੇ।
ਠੀਕ ਹੈ ਵੀਰੇ। ਅੱਛਾ, ਜਾਨਵਰ ਵੀਰੇ ਵੇਚਣੇ ਆਪਾਂ ਤਿੰਨ ਹਨਾ?
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਕਿੰਨੀ ਉਮਰ ਦੀ ਹੈ ਵੀਰੇ?
ਇਹ ਦੋ ਦੰਦ ਆ ਜੀ।
ਦੋ ਦੰਦ ਆ।
ਹਾਂਜੀ।
ਠੀਕ ਹੈ ਵੱਡੇ ਬਾਈ, ਬਣੀ ਬੁਣੀ ਕੋਈ ਵੀਰੇ ਆਸ?
ਨਹੀਂ, ਇੱਕ ਇੱਕ ਵਾਰੀ ਹੀਟ ਕੱਢੀ ਸੀ ਤੇ ਬਾਅਦ ਵੀ ਟੀਕਾ ਨਹੀਂ ਭਰਿਆ ਡਾਕਟਰ ਨੇ, ਵੀ ਥੋੜਾ ਸੀਗਾ।
ਠੀਕ ਹੈ ਵੀ, ਮੈਂ ਬਣੀ ਨਹੀਂ ਗੱਲ ਹਜੇ, ਵਜਨ ਘੱਟ ਹੋਊਗਾ ਉਦੋਂ।
ਹਾਂ ਹਾਂ, ਵਜਨ ਘੱਟ ਕਰਕੇ।
ਹਾਂ ਠੀਕ ਹੈ ਵੀਰੇ, ਠੀਕ। ਡਰਦੀ ਬਾਹਲਾ ਹਨਾ?
ਹਾਂਜੀ ਹਾਂਜੀ, ਘਰੋਂ ਬਾਹਰ ਨਹੀਂ ਨਿਕਲੇ ਪਸ਼ੂ।
ਹੂੰ। ਅੱਛਾ ਵੀਰੇ, ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ ਆਪਾਂ?
ਇਹ ਰੇਟ 60,000 ਰੁਪਇਆ ਕਰਦੇ ਆਪਾਂ।
60,000 ਰੁਪਇਆ ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂਜੀ, ਕਰ ਦਾਂਗੇ।
ਠੀਕ ਹੈ ਬਾਈ, ਇਹਨੂੰ ਤਾਂ ਤੋਰਨ ਨੂੰ ਰਹਿਣੀ ਦਈਏ ਹਨਾ।
ਹਾਂਜੀ, ਡਰਦੀ ਬਾਹਲੀ।
ਹਾਂ, ਅਤੇ ਆ ਦੋ ਨੰਬਰ ਤੇ ਵੱਛੀ ਆ ਜਿਹੜੀ ਵੀਰੇ?
ਇਹ 9 ਕੁ ਮਹੀਨੇ ਦੀ ਹੈ ਜੀ, ਇਸ ਗਾਂ ਦੀ ਆਪਣੀ ਕਾਲੀ ਦੀ।
ਨੌਂ। ਅੱਛਾ, ਨੀਲੀ ਰਾਵੀ ਵਾਲੀ ਦੀ ਹੈ, ਟੇਢਾ ਘੱਟ ਆ ਇਹਦਾ ਹਨਾ।
ਹਾਂ, ਇਹਦੀ ਆ, ਹਾਂਜੀ। ਹਾਂ,
ਅੱਛਾ ਵੀਰੇ, ਇਹ ਫਿਰ 9 ਮਹੀਨਿਆਂ ਦੀ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 5500 ਹੀ ਦੇ ਦਾਂਗੇ।
ਠੀਕ ਆ ਬਾਈ। ਤੇ ਲਾਲ ਵੈੜ ਵੀਰੇ?
ਇਹ ਦੇ ਦਾਂਗੇ 12,000 ਦੀ।
ਇਹ ਗੱਭਣ ਹੋਈ ਹੋਈ ਹੈ ਲਾਲ ਬਾਈ?
ਨਹੀਂ ਵੀਰੇ, ਇਹਨੇ ਵੀ ਇੱਕ ਦੋ ਵਾਰੀ ਵੀ ਤਾਰਾਂ ਕੀਤੀਆਂ ਸੀਗੀਆਂ ਤੇ ਉਹ ਕਹਿੰਦਾ ਵੇਟ ਘੱਟ ਕਰਕੇ ਤੇ ਫਿਰ ਹਾਂ, ਬਣੀ ਨਹੀਂ ਹਜੇ।
ਠੀਕ ਆ, ਇਹ ਬਣੀ ਨਹੀਂ ਅਜੇ। ਠੀਕ ਆ। ਅੱਛਾ ਲੈ ਪੁੱਤ, ਝੋਲੀਆਂ ਵਿਖਾ ਦੇ, ਤੋਰਨ ਦੀ ਤਾਂ ਲੋੜ ਹੀ ਨਹੀਂ ਇਹਨਾਂ ਨੂੰ ਵੀ, ਕਿਉਂ ਡਰਨਗੇ ਪਸ਼ੂ, ਫਿਰ ਡਰਦੇ ਆ ਥੋੜੇ ਜਿਹੇ।
ਹਾਂ, ਡਰਦੇ ਆ।
ਹੂੰ ਹੂੰ
ਚਾਰ ਚਾਰ ਹੀ ਥਣ ਤੇ ਆਹ ਲਾਲ ਦੇ ਮਾੜਾ ਜਿਹਾ ਬਿੰਦੂ ਜਿਹਾ ਇੱਕ ਹੈਗਾ ਮਗਰਲੇ ਤੇ।
ਮਾੜਾ ਜਿਹਾ ਵਿਖਾ ਦਈਏ ਪੁੱਤ ਫਿਰ ਹਨਾ।
ਹਾਂ
ਠੀਕ ਆ, ਬੱਚੀ ਚੰਗੀ ਆ ਲਾਲ ਹਨਾ ਬਾਈ, ਬੰਨ ਵਾਲੀ ਹੋਈ ਆ।
ਹਾਂਜੀ, ਇਸ ਗਾਂ ਦੀ ਹੈ ਜੀ।
ਹੂੰ, ਬੰਨ ਵਾਲੀ ਹੋਈ ਆ।
ਆਹ ਇਹਦੀ ਮਾਂ ਖੜੀ ਇੱਧਰ। ਹਾਂਜੀ, ਬੰਨ ਵਾਲੀ। ਹਾਂਜੀ,
ਹੂੰ। ਅੱਛਾ ਵੀਰੇ, ਇਹ ਲਾਲ ਕਿੰਨੇ ਦੀ ਦੇ ਦਿਆਂਗੇ? 12,000 ਦੀ, ਤੇ ਉਹ ਦੇ ਦਾਂਗੇ 5500 ਦੀ ਹਨਾ।
12,000 ਦੇ। ਹਾਂ, ਮਾਣ ਤਾਣ ਕਰ ਦਾਂਗੇ।
ਜੇ ਕੋਈ ਜੋੜਾ ਲੈ ਲੂਗਾ ਮਾਨਤਨ ਹੋਰ ਕਰ ਦਿਆਂ। ਠੀਕ ਹੈ, ਝੋਟੀ ਦੇ ਦਿਆਂਗੇ 60,000 ਦੀ, ਝੋਟੀ ਦਾ ਵੀ ਮਾਨਤਨ ਕਰ ਦਿਆਂਗੇ।
ਹਾਂ, ਕਰ ਦਾਂਗੇ।
ਠੀਕ ਹੈ, ਨੰਬਰ ਕਿੰਨਾ ਆਪਣਾ ਪਾ ਗਿਆ ਵੀਰੇ?
ਆਪਣਾ ਹੈਗਾ 99147 50194।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
99147 50194।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਮਿੱਤਰੋ ਗੱਲ ਤੇ ਬਾਤ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਜਿਹੜਾ ਮਿੱਤਰੋ ਉਹ ਬੱਧਨੀ ਗੁਲਾਬ ਸਿੰਘ ਵਾਲੀ। ਬੱਧਨੀ ਗੁਲਾਬ ਸਿੰਘ ਵਾਲੀ ਤੋਂ ਜਿਹੜੀ ਰੱਤੇ ਖੇੜੇ ਨੂੰ ਸੜਕ ਜਾਂਦੀ ਹੈ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਜਾਣਕਾਰੀ ਨੰਬਰ ਤੇ ਲੈ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।